ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਭਾਈ।
ਕਿੰਨੀਆਂ ਵੈੜਾਂ ਵਾ?
ਵੀਰੇ ਤਿੰਨ ਆ ਆਪਣੇ ਕੋਲ ਅੱਜ।
ਅੱਛਾ, ਤਿੰਨ ਆ।
ਹਾਂਜੀ
ਤੇ ਕੀ ਆ ਹਿਸਾਬ ਕਿਤਾਬ ਇਹਨਾਂ ਦਾ?
ਵੀਰੇ, ਤਿੰਨੇ ਤੋਕੜਾਂ।
ਅੱਛਾ, ਤਿੰਨੇ ਤੋਕੜਾਂ, ਪੁੱਜ ਕੇ ਤੋਕੜਾਂ, ਪਤਾ ਨਹੀਂ ਕਦੋਂ ਕਿਤੇ ਸੂਈਆਂ।
ਹਾਂਜੀ, ਪੂਰੀਆਂ ਤੇ ਪਤਾ ਹੀ ਕੋਈ ਨਹੀਂ ਭਾਈ, ਬੋਲਣਾ ਹੀ ਪੈਣਾ ਭਾਈ,
ਬੜਾ ਸੱਚ ਬੋਲੀ ਆ ਨਾ। ਅੱਛਾ, ਬੋਲਣਾ ਪੈਣਾ ਵਾ।
ਝੂਠੇ ਕੋਈ ਫਾਇਦਾ ਨਹੀਂ ਆ।
ਹੁਣ ਹੀ ਸ਼ੁਰੂ ਕੀਤਾ ਸੱਚ ਬੋਲਣਾ।
ਮੈਂ ਨਾ ਇਹ ਤੱਕ ਆਪਣਾ ਲਾਂਭਾ ਨਹੀਂ ਕਦੀ ਆਇਆ ਭਾਈ, ਮਹਾਰਾਜ ਕਿਰਪਾ ਕਰੇ।
ਅੱਛਾ, ਲਾ ਲੈ ਆਹ ਤੇ ਗੱਲ ਕੀਤੀ ਆ।
ਜੋ ਕੁਝ ਹੈਗਾ ਸੱਚ ਬੋਲ ਕੇ ਵੇਚਣਾ, ਕੋਈ ਖੜੇ ਨਾ ਖੜੇ ਉਹ ਕਿਸੇ ਦੀ ਮਰਜ਼ੀ ਹੈ।
ਠੀਕ ਠੀਕ।
ਹਾਂ
ਤੇ ਕੀ ਹੈ ਹਿਸਾਬ ਕਿਤਾਬ ਇਹਦਾ ਦੱਸ। ਹਾਂ।
ਇਹ ਵੀਰੇ ਦੂਜੇ ਸੂਏ ਆ, ਤੋਕੜਾ, ਦੁੱਧ ਛੇ ਕਿਲੋ ਹੈ ਇਹਦੇ ਕੋਲ।
ਅੱਛਾ, ਛੇ ਕਿਲੋ ਦੁੱਧ ਤੇ ਸੂਆ?
ਹਾਂ, ਦੋਵਾਂ ਟਾਈਮਾਂ ਦਾ। ਸੂਆ ਵੀਰੇ ਦੂਜਾ ਸੂਆ ਸੂਈ ਹੈ,
ਅੱਛਾ, ਦੂਜਾ ਸੂਆ ਸੂਈ ਆ ਤੇ ਗਾਂ ਤੀਜਾ ਸੂਗੀ ਤੇ ਬਣਨਾ ਹੀ ਆ।
ਸੂਗੀ ਜੇ ਬਣੂਗੀ ਫੇਰ ਪਤਾ ਹੀ ਕੋਈ ਨਹੀਂ ਹੁੰਦਾ ਭਾਈ ਡੰਗਰਾਂ ਦਾ, ਕਿਉਂ ਆਪਾਂ ਕਹਿੰਦੇ।
ਉਹ ਨਹੀਂ ਨਹੀਂ, ਕੋਈ ਪਤਾ ਨਹੀਂ ਹੁੰਦਾ ਅਗਲੇ ਦੀ ਕਿਸਮਤ ਦਾ।
ਹਾਂ, ਕਿਹਦਾ ਸੂਆ ਸੂਣਾ ਨਹੀਂ ਨਿਕਲਣੇ ਕਿਸੇ ਵੇਲੇ।
ਤੇ ਦੁੱਧ ਛੇ ਲੀਟਰ ਆ, ਇਹ ਵੀ ਗੱਲ ਹੋ ਸਕਦੀ ਆ।
ਹਾਂ, ਮੈਂ
ਤੇ ਖੋਲ ਕੇ ਵਿਖਾ। ਹਾਂ, ਸੋਹਣੀ ਆ, ਥਣ ਥੁਣ ਬਹੁਤ ਸੋਹਣਾ ਲੱਗਾ ਵਾ। ਦੁੱਧ ਛੇ ਲੀਟਰ ਵੀਰ?
ਪੂਰਾ
ਅੱਛਾ, ਪੂਰਾ ਕੰਡੇ ਵਾਲਾ।
ਛੇ ਤੋਂ ਭਾਈ ਵੱਧ ਹੀ ਹੋਊ, ਘੱਟ ਨਾ ਹੋਊਗਾ।
ਲੈ ਵੀ ਚੈੱਕ ਤੁਸੀਂ ਆਪ ਕਰ ਲਿਓ ਆ ਕੇ, ਵੀਰ ਤੇ ਨਾ ਰਿਓ, ਤਸੱਲੀ ਆਪਦੀ ਆਪ ਕਰ ਲਿਓ।
ਛੇ ਤੋਂ ਵੀਰੇ ਵੱਧ ਹੋਊਗਾ, ਘੱਟ ਨਾ ਹੋਊਗਾ।
ਅੱਛਾ, ਘੱਟ ਨਾ ਹੋਊਗਾ। ਬਾਕੀ ਸੋਹਣੀ ਆ, ਜਿੱਡੀ ਕੁ ਹੈਗੀ ਫੱਬਦੀ ਆ, ਗੁੰਦਵੀਂ ਆ, ਲਿੱਸਾ ਪਾਨੀ ਹੈਗਾ। ਜਿਹੜੀ ਲੱਸੀ ਉਹ ਵੀ ਲੱਸੀ ਦੱਸ ਦਾਂਗੇ, ਕਿਉਂ ਵੀਰ ਨੇ ਕਈ ਵਾਰ ਦੂਰੋਂ ਆਉਣਾ ਹੁੰਦਾ ਵਾ।
ਬਿਲਕੁਲ
ਤੇ ਕੋਈ ਵਧੂਗੀ ਦੁੱਧ ਦੱਧ?
ਭਾਈ, ਸੇਵਾ ਤੇ ਡਿਪੈਂਡ ਹੈ।
ਅੱਛਾ, ਸੇਵਾ ਦੇ।
ਹਾਂ
ਠੀਕ। ਕੀ ਕਰਨਾ ਲੈਣ ਦੇਣਾ?
ਵੀਰੇ, ਮੁੱਲ ਕਰਾਉਣ ਜਿੰਨਾ ਮਰਜ਼ੀ ਕਰੀਏ, ਆਪਾਂ ਲੈਣ ਦੇਣ ਬਾਰਾਂ ਹਜ਼ਾਰ ਇਹਦਾ,
ਅੱਛਾ, ਬਾਰਾਂ ਦੇ ਕੋਈ ਕੀ ਹੋਊਗਾ ਛੋੜ ਛੱਪਾ?
ਪੰਜ ਸੌ ਰੁਪਈਆ।
ਅੱਛਾ, ਪੰਜ ਸੌ ਰੁਪਈਆ।
ਹਾਂਜੀ,
ਤੇ ਚੈੱਕ ਤੁਸੀਂ ਤਸੱਲੀ ਆਪਦੀ ਆਪ ਕਰ ਲਿਓ। ਤੇ ਦੂਸਰੇ ਨੰਬਰ ਵਾਲੀ ਬਾਰੇ ਦੱਸ।
ਇਹ ਵੀਰੇ ਤੀਜੇ ਸੂਏ ਸੂਈ ਆ।
ਅੱਛਾ, ਤੀਜੇ ਸੂਏ ਸੂਈ ਆ।
ਹਾਂ, ਵੱਡੀ ਗਾਂ, ਨਿੱਕੀ ਨਹੀਂ ਗੀ ਇਹ।
ਅੱਛਾ, ਇਹ ਗਾਂ ਵਾ ਤੇ ਉਹ ਵੈੜ ਸੀ।
ਹਾਂਜੀ, ਉਹ ਹੈ
ਠੀਕ ਆ, ਗਾਂ ਤੇ ਵੈੜ 'ਚ ਫਰਕ ਹੁੰਦਾ ਚੱਲ।
ਬਿਲਕੁਲ ਬਿਲਕੁਲ ਬਿਲਕੁਲ।
ਇਹਦਾ ਦੁੱਧ ਕਿੰਨਾ?
ਮੇਰੇ ਕੋਲ ਵੀਰੇ ਇਸ ਟਾਈਮ ਜਿਹੜਾ ਤਿਆਰ ਹੈ ਅੱਠ ਲੀਟਰ ਹੈ ਪੂਰਾ
ਅੱਛਾ, ਅੱਠ ਲੀਟਰ ਲੀਟਰਾਂ ਵਾਲਾ।
ਲੀਟਰਾਂ ਵਾਲਾ।
ਤੇ ਗਾਂ ਕਿਤੇ ਬਣੀ ਬੁਣੀ ਦੀ ਕੋਈ ਪਤਾ ਹੀ ਨਹੀਂ ਆ।
ਭਾਈ ਪਤਾ ਨਹੀਂ ਕਿਦਾਂ ਮੈਂ ਆਖਿਆ ਕਿ ਆਪਣੇ ਘਰ ਦੇ ਬਣੀ ਕੱਲ ਆਈਆਂ ਆਪਣੇ ਕੋਲ।
ਅੱਛਾ, ਕੱਲ ਆਈਆਂ ਆਪਣੇ ਕੋਲ।
ਹਾਂ,
ਠੀਕ ਆ, ਦੁੱਧ ਵਾਸਾ ਇਹਦਾ ਵਾ?
ਸੇਵਾ ਤੇ ਆ ਭਾਈ,
ਖੋਲ ਕੇ ਵਿਖਾ ਵੀਰੇ ਵੀ। ਬਾਕੀ ਥਣ ਲੇਵੇ ਦੀ ਖੁੱਲੀ ਆ, ਚੰਗੀ ਆ। ਦੁੱਧ ਤਾਜੀ ਸੂਈ ਨੇ ਵੀਰ ਕਿੰਨਾ ਕੁ ਚਵਾਇਆ ਉਹ?
ਘੱਟੋ ਘੱਟ ਵੀਹ ਲੀਟਰ ਵੀਰੇ।
ਜਿਹੜੇ ਹਿਸਾਬ ਨਾਲ ਲੇਵਾ ਲੂਆ ਵਾ, ਬੰਤਰ ਆ ਲੇਵੇ ਦੀ, ਤੇ ਵੀਹ ਲੀਟਰ ਚਵਾ ਸਕਦੀ ਆ। ਵੀ ਹੁਣ ਕੀ ਪਤਾ ਕਿੱਦਾਂ ਦੇ ਘਰੋਂ ਆਈ ਆ, ਇਹ ਵੀ ਕਰ ਸਕਦੇ ਆ ਨਾ।
ਬਿਲਕੁਲ ਬਿਲਕੁਲ।
ਥਣ ਥੁਣ ਬਹੁਤ ਸੋਹਣਾ ਲੱਗਾ ਵਾ।
ਮੈਂ ਨਾ ਮੁੱਠੀ ਚਵਾਈ ਆ ਕੇ ਕਹਿਣ ਦੀਆਂ ਗੱਲਾਂ ਹੀ
ਥਣ ਥੁਣ ਬਰਾਬਰ ਆ, ਰੱਸੀ ਪਾ ਕੇ ਚੋਣਾ ਕਿ ਕਿੱਦਾਂ?
ਪੂਰੇ ਪੂਰੇ। ਇਹਨਾਂ ਵੀ ਰੱਸੀ ਪਾਉਣੀ ਪੈਂਦੀ ਹੈ।
ਅੱਛਾ, ਰੱਸੀ ਪਾਉਣੀ ਪੈਂਦੀ ਆ।
ਹਾਂ,
ਜਿਹੜੀ ਗੱਲ ਦਾ ਨਾਂ ਪੁੱਛੀ ਗਈ ਤੇ ਦੋਹਰੇ ਦੱਸਦੀ ਆ ਗੱਲ ਆ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ।
ਤੇ ਕਿੰਨਾ ਕੁ ਕਰਨਾ ਮੁੱਲ?
ਜਿਹੜੇ ਕਰਨ ਨੂੰ ਜਿੰਨਾ ਮਰਜ਼ੀ ਕਹੇਗਾ, ਲੈਣ ਅਠਾਰਾਂ ਹਜ਼ਾਰ ਰੁਪਇਆ, ਪੰਜ ਸੌ ਰੁਪਇਆ ਤੇ ਛੋਟ ਹੈ ਇਹਦੇ।
ਤੇ ਪੰਜ ਸੌ ਰੁਪਈਆ ਛੋੜ ਆ, ਤੇ ਕੋ ਭੈਣ ਭਰਾ ਨੇ ਵੀ ਕਰਾਉਣੀ ਆ।
ਹਾਂ ਨਹੀਂ ਮੇਰਾ ਵੀਰ, ਆਪਾਂ ਸਤਾਰਾਂ ਦੀ ਨਹੀਂ ਦੇਣੀ,
ਅੱਛਾ ਅੱਛਾ, ਸਤਾਰਾਂ ਦੇ ਹੁੰਦੇ ਨੇ।
ਸਤਾਰਾਂ ਦੀ ਜੇ ਆਪਾਂ ਨੂੰ ਹਜ਼ਾਰ ਪੰਦਰਾਂ ਸੌ ਰੁਪਈਆ ਨਹੀਂ ਨਾ ਉਹ ਨਾ ਸਵਾਦੋ, ਕੋਈ ਗੱਲ ਨਹੀਂ ਵੀਰੇ, ਘਰ ਤੇ ਵਧੀਆ ਆਪਣੇ
ਆ ਵੀਰ ਵੀਹ ਮੰਗ ਲੈਂਦਾ ਤੂੰ, ਸਵਾਦ ਨਹੀਂ ਆਉਣਾ ਅਗਲੇ ਨੂੰ। ਇਹ ਵੀ ਗੱਲ ਆ।
ਦੁੱਧ ਦੇਣੀ ਹੈ ਕਿਹੜਾ ਵੀ ਇਹਦਾ ਰੋਜ਼ ਰੋਜ਼ ਭਾਈ ਵਧਣ ਡਈਆਂ ਵਾ, ਰੋਜ਼ ਰੋਜ਼ ਜਿਹੜੀ ਆਪਾਂ ਸੇਵਾ ਕਰਨੇ ਰੋਜ਼ ਰੋਜ਼ ਵਧਣ ਡਈਆਂ।
ਆ ਤੀਸਰੇ ਨੰਬਰ ਵਾਲਾ। ਅੱਛਾ, ਵਧਣ ਡੀਆਂ, ਠੀਕ ਆ। ਉਹ ਬਾਕੀ ਇਹ ਵੀ ਗੱਲ ਆ ਨਾ ਵੀਰ, ਗੋਹਾ ਲੱਗਾ ਹੁੰਦਾ, ਸਾਂਭ ਹੁੰਦੀ ਆ, ਹਾਥੀ ਵਿੱਚ ਆਣ ਕੇ ਫੇਰੀ ਆ ਨਾ, ਬਹੁਤ ਫਰਕ ਪੈਂਦਾ ਜੇ ਇਹਨਾਂ ਨੂੰ ਪਿਆਰ ਕਰੀਏ ਨਾ।
ਬਸ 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 ਮੰਨ ਲਾ ਇਹ ਵੀਡੀਓ ਦਾ ਨਾਂ ਵਿਕਣਗੀਆਂ, ਕੋਈ ਨਹੀਂ ਕੱਲ ਨੂੰ ਪਰਸੋਂ ਫੇਰ ਪਾ ਲਾਂਗੇ, ਦੁੱਧ ਦਸ ਲੀਟਰ ਹੋ ਜਾਊਗਾ।
ਇਹ ਵੀ ਗੱਲ ਸਹੀ ਆ।
ਕਰ ਲੈਣਾ ਆਪਾਂ, ਮਹਾਰਾਜ ਕਿਰਪਾ ਕਰੇ ਕਰ ਲੈਣਾ, ਸੇਵਾ ਤੇ ਡਿਪੈਂਡ ਹੈ ਭਾਈ।
ਨਹੀਂ ਨਹੀਂ, ਇਹ ਵੀ ਗੱਲ ਸਹੀ ਆ,
ਵੇਖ ਸ਼ੈਂਪੂ ਨਾਲ ਆਪ ਪਤਾ ਨਹੀਂ ਕਦੀ ਨਹਾਈਏ ਕਿ ਨਾ ਨਹਾਈਏ, ਆ ਪੁੜੀਆਂ ਉਹ ਪਈਆਂ ਕੁਰਸੀ ਤੇ ਉਹ ਪਈਆਂ, ਸ਼ੈਂਪੂ ਨਾਲ ਇਹਨਾਂ ਨੂੰ ਨਵਾਈਦਾ ਲਿਆ ਕੇ।
ਇਹ ਵੀ ਗੱਲ ਸਹੀ ਆ, ਆ ਇਹ ਵੀ ਗੱਲ ਸਹੀ ਆ।
ਆ ਡੱਬ ਫੇਰ ਸਿੱਧੇ ਆ ਚਿੱਟੇ ਕਾਲੇ ਨੇ।
ਅੱਗੇ ਇੱਕ ਕੋਈ ਵੀਰ ਤੇਲ ਮਲੀ ਜਾਵੇ ਮੱਝ ਤੇ, ਮੈਂ ਉਹਨੂੰ ਅੱਗੇ ਕਿਹਾ, ਮੈਂ ਕਿਹਾ ਆਪ ਕਦੀ ਮਲਿਆ ਹੀ? ਆਂਦਾ ਸੱਚੀ ਗੱਲ ਵੀਰ, ਆਂਦਾ ਚੇਤਾ ਹੀ ਭੁੱਲਾ ਕਦੋਂ ਦਾ ਤੇਲ ਮਲਿਆ ਹੀ।
ਮੈਂ ਉਹ ਤੇ ਗੱਲ ਰਿਹਾ ਕਹਿਣ, ਉਹ ਵੇ ਗਾਈ ਦੇ ਪੈਰਾਂ ਲੱਗੇ ਪਿਆ ਵਾ, ਉਹ ਪੁੜੀਆਂ ਪਈਆਂ ਪਰੇ।
ਨਹੀਂ ਨਾ, ਸਹੀ ਹੈ, ਸਹੀ। ਇਹਦਾ ਪ੍ਰਿੰਟ ਜਿੱਦਾਂ ਦੇ ਬੱਦਲ ਨਹੀਂ ਹੁੰਦੇ ਜਦੋਂ ਪ੍ਰਿੰਟ ਇਦਾਂ ਦਾ ਵੈੜ ਦਾ।
ਬਿਲਕੁਲ ਬਿਲਕੁਲ ਭਾਜੀ, ਮੈਂ ਨਾ ਕੋਈ ਮੇਰਾ ਵੀਰ ਆਵੇ, ਇਹਨਾਂ ਦੀ ਪਹਿਲੀਆਂ ਵੀਡੀਓ ਜਿੱਦਣ ਆਈਆਂ ਨਾ ਉਦੋਂ ਦੀਆਂ ਵੀਡੀਓ ਹੈਗੀਆਂ ਵਾ, ਤੇ ਇਹਨਾਂ ਨਾਲ ਗੋਹਾ ਉੱਤੇ ਦੋਵਾਂ ਗਾਵਾਂ ਦੇ ਇੱਕੋ ਘਰੋਂ ਆਈਆਂ।
ਅੱਛਾ ਜੀ, ਇਹ ਸੂਆ ਕਿੰਨਵਾਂ ਇਹਦਾ?
ਉਹ ਵੀਰ ਨੇ ਵੀਡੀਓ ਵੇਖਣੀ ਵੀ ਹੈਗੀ ਨਾ ਘਰੋਂ ਆਈਆਂ ਵਾ।
ਉਹ ਅੱਜ ਜੱਗਾ ਹੀ ਨਾ ਬਣੀ ਆ, ਜੋ ਮੈਂ ਪੁੱਛਦਾ ਉਹ ਦੱਸ।
ਅੱਛਾ ਅੱਛਾ ਹਾਂਜੀ,
ਆਹੋ, ਮੈਂ ਪੁੱਛਣਾ ਸੂਆ ਕਿੰਨਵਾਂ ਵਾ?
ਸੂਆ ਵੀਰੇ ਦੂਜਾ।
ਅੱਛਾ, ਦੂਜਾ।
ਹਾਂ
ਤੇ ਦੁੱਧ ਕਿੰਨਾ?
ਦੁੱਧ ਇਸ ਟਾਈਮ ਇਹਦਾ ਹਾਜ਼ਰ ਆ ਸੱਤ ਲੀਟਰ ਪੂਰਾ,
ਅੱਛਾ, ਸੱਤ ਲੀਟਰ ਪੂਰਾ,
ਇੱਕ ਪਾਈਆ ਨਾ ਘੱਟ
ਠੀਕ ਹੈ। ਬਣੀ ਬੁਣੀ ਦਾ ਕੋਈ ਪਤਾ ਨਹੀਂ, ਸੂਈ ਦਾ ਵੀ ਪਤਾ ਕੋਈ ਨਹੀਂ।
ਨਹੀਂ। ਨਹੀਂ
ਤੇ ਖੋਲ ਕੇ ਵਿਖਾ ਫਿਰ, ਦੱਸਿਆ ਕੋਈ ਨਹੀਂ ਕਰਦੇ ਆ।
ਭਾਈ, ਦਸ ਦਿਨ ਬਥੇਰਾ ਗੋਜਿਆ।
ਆਹੋ, ਆਪਾਂ ਕਿਹੜਾ ਸੱਚ ਮੰਨਣਾ ਉਹਨਾਂ ਨੇ ਦੱਸਿਆ।
ਹੁਣ ਉਹ ਲਿਆਂਦੀ ਸੀਗੀ, ਉਹ ਪਿਛਲੀ ਵੀਡੀਓ 'ਚ ਪਾਈ ਸੀਗੀ, ਉਹ ਸਾਈਕੀ ਤੋਕੜ ਗੱਭਣ ਸੀਗੀ, ਉਹ ਚੈੱਕ ਕਰਾਈ ਖਾਲੀ ਨਿਕਲੀ ਗਾੜੀ।
ਠੀਕ ਆ। ਤੇ ਹੁਣ ਟੋਕੜ ਹੋ ਗਈ। ਓਏ ਕੋਈ ਪਤਾ ਨਹੀਂ, ਤੇ ਥਣ ਥੁਣ ਸੋਹਣਾ ਲੱਗਾ ਵਾ।
ਕੋਈ ਯਕੀਨ ਦੱਸਣਾ ਵਪਾਰੀ ਇਹ ਝੂਠ ਘੱਟ ਬੋਲੂਗਾ, ਘਰਾਂ ਵਾਲੇ ਝੂਠ ਰੱਜ ਕੇ ਬੋਲਦੇ ਆ।
ਵਪਾਰੀ ਨੂੰ ਤੇ ਇਹ ਆ ਨਾ ਵੀ ਵਪਾਰੀ ਨੂੰ ਤਾਂ ਘੇਰ ਲੈਣਾ ਆ ਕੇ ਤੇ ਘਰਾਂ ਵਾਲਿਆਂ ਹਨਾ, ਸਾਨੂੰ ਤਾਂ ਪਤਾ ਹੀ ਨਹੀਂ ਭਾਈ।
ਘਰ ਦੇ ਮੁੰਡੇ ਬੂਹਾ ਹੀ ਟੱਪਣ ਦਿੰਦੇ ਭਾਜੀ।
ਨਹੀਂ ਨਹੀਂ, ਇਹ ਵੀ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਆ ਭਾਈ, ਜੋ ਕੁਛ ਹੈਗਾ ਤੂੰ ਤਾਂ ਚੈੱਕ ਕਰਕੇ ਖੜੀ, ਤੇ ਵਪਾਰੀ ਕੋ ਭਾਵੇਂ ਚੈੱਕ ਕਰਕੇ ਵੀ ਖੜੀ ਹੋਵੇ।
ਨਾ ਨਾ ਬਿਲਕੁਲ ਬਿਲਕੁਲ ਭਾਈ, ਚਾਰ ਦਿਨ ਹੈ ਗਾਈ ਸੇਵਾ ਚੰਗੇ, ਚਾਰ ਦਿਨ ਵੰਡ ਵੁੰਡ ਚੰਗਾ ਪੈ ਜੇ, ਜੇ ਦਸ ਲੀਟਰ ਤੇ ਗਾਈ ਨਾ ਨਾ ਪਹੁੰਚੇ
ਇਹ ਟਾਈਮ ਸੱਤ ਲੀਟਰ ਆ।
ਹਾਜ਼ਰ।
ਕਿੰਨਾ ਕੁ ਕਰਨਾ ਮੁੱਲ
ਮੁੱਲ ਵੀ ਇਹਦਾ ਲੈਣ ਦੇਣ ਵਾਲਾ ਹੀ ਆ ਸਤਾਰਾਂ ਹਜ਼ਾਰ,
ਤੇ ਛੋੜ ਕਿੰਨੀ ਕਰਨੀ ਆ?
ਉਹੀ ਪੰਜ ਸੌ
ਕਿਹੜਾ ਪੰਜ ਸੌ?
ਜਿਹੜਾ ਸਾਢੇ ਸਤਾਰਾਂ ਵਿੱਚੋਂ ਪੰਜ ਸੌ ਕਰ ਸਾਢੇ ਸਾਢੇ ਸੋਲਾਂ ਰਹਿ ਜਾਣਾ ਪੂਰਾ।
ਅੱਛਾ ਅੱਛਾ ਅੱਛਾ, ਆਹ ਦੱਸ ਨਾ, ਮੈਂ ਵੀ ਪੰਜ ਸੌ ਮੈਨੂੰ ਸਮਝ ਨਹੀਂ ਇਹ ਗੱਲ।
ਪੰਜ ਪੰਜ ਸੌ ਗਾਂਧੀ ਵਾਲਾ।
ਅੱਛਾ, ਪੰਜ ਸੌ ਗਾਂਧੀ ਵਾਲਾ, ਗਾਂਧੀ ਵਾਲਾ ਪੰਜ ਸੌ ਕਰਨੇ ਵੀਰ ਨੇ। ਚੱਲ ਸੌ ਸੌ ਵਾਲਾ ਪੰਜ ਸੌ ਕਰਦੀ ਭਾਵੇਂ।
ਹਾਂ ਬਾਕੀ ਮੈਂ ਨਾ ਕਿਹਾ ਮੈਂ ਫੇਸ ਵੇਖਦਾ ਉਧਰ ਇਹ ਨਹੀਂ।
ਸੋਹਣਾ ਵਾ ਪ੍ਰਿੰਟ ਵੈੜ ਦਾ। ਨਹੀਂ ਨਹੀਂ, ਬਹੁਤ ਸੋਹਣੀ ਆ ਤੇ
ਹਾਂ ਹਾਂ
ਪ੍ਰਿੰਟ ਉਦਾਂ ਦੇ ਦੀਦੇ ਕਿ ਨਹੀਂ, ਇਹ ਗੱਲ ਨੋਟ ਕੀਤੇ ਤੂੰ?
ਨਹੀਂ ਸਹੀ ਸਹੀ ਬਿਲਕੁਲ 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 ਭਾਜੀ।
ਜਿੱਦਾਂ ਜੇ ਕਿਤੇ ਬੱਦਲ ਹੋਏ ਹੋਣ।
ਥਣ ਥੁਣ ਬਰਾਬਰ ਆ।
ਭਾਜੀ ਜਮੇ
ਠੀਕ ਆ,
ਇੱਕ ਧਾਰ ਦਾ ਫਰਕ ਹੋਵੇ ਫਿਰ ਮੈਨੂੰ ਕੋਈ ਕੋਈ।
ਤਸੱਲੀ ਆਪਦੀ ਵੀਰ ਕਰ ਲੈਣ ਜਿਹਨੇ ਪੈਸੇ ਲਾਉਣੇ ਆ।
ਹਾਂ ਹਾਂ ਬਿਲਕੁਲ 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 ਭਾਜੀ,
ਤੇ ਮੁੱਲ ਵੀਰ ਨੇ ਮੰਨ ਲਓ ਵੀ ਜਾਇਜ਼ ਹੀ ਕੀਤੇ ਆ, ਕਿਉਂ ਵੀ ਜੇ ਤੋਕੜਾਂ ਕਿਹਾ ਤਾਂ ਤੋਕੜਾਂ ਵਾਲਾ ਹੀ ਮੁੱਲ ਕੀਤੇ ਆ।
ਬਿਲਕੁਲ। ਹਾਂ ਹਾਂ
ਗੱਲ ਇਹ ਆ ਵੀ ਗਰਮੀ ਗੁਰਮੀ ਆ ਤੇ ਚੈੱਕ ਕਰਕੇ ਖੜਨ।
ਬਿਲਕੁਲ।
ਹੋਰ ਵੀਰ ਕੋਈ ਗੱਲਬਾਤ ਕਰਨੀ ਆ?
ਬਸ ਚੜ੍ਹਦੀ ਕਲਾ। ਮੇਰਾ ਕੋਈ ਆਵੇ, ਦੋ ਟਾਈਮ ਚਾਰ ਟਾਈਮ ਚੋਏ, ਤਸੱਲੀ ਕਰਕੇ ਖੜੇ। ਤੇ ਰੇਟ ਮੇਰਾ ਵੀ ਜਿਹੜਾ ਆਪਾਂ ਪਾਇਆ ਉਹ ਤੋਂ ਘੱਟ ਵੱਧ ਨਹੀਂ ਜੇ ਹੋਣਾ।
ਜਿੱਦ ਨਾ ਕਰਿਓ ਵੀਰ ਨਾ, ਬਾਕੀ ਪਿਆਰ ਨਾਲ ਵੇਖ ਲਿਓ ਜੇ ਵੀਰ ਮਾਂਜੇ ਤੇ। ਤੇ
ਨਹੀਂ ਭਾਜੀ, ਮੁੱਲ ਪਾਇਆ ਕਿਹੜਾ ਸੋ ਪਹਿਲਾਂ ਆਪਾਂ।
ਨਾ ਪਾਇਆ ਤਾਂ ਵੀਰ ਠੀਕ ਹੈ, ਇਹਨੇ ਦਾ ਆਉਂਦਾ ਵੀ ਕੱਖ ਨਹੀਂ ਆ।
ਵੇਖੋ, ਇਹ ਵੀ ਚਾਰ ਦਿਨ ਸੇਵਾ ਹੋਰ ਕਰੋ, ਦੋ ਦਿਨ ਦਸ ਲੀਟਰ ਵਧੀਆ ਕਰ ਦੇਣਾ ਗਾਂ ਵੱਡੀ ਨੇ।
ਚੱਲ ਜਿਹੜਾ ਦੂਰੋਂ ਨੇੜਿਓਂ ਆਇਆ ਉਹਦਾ ਤਾਂ ਮਾਣ ਤਾਣ ਕਰਨਾ ਪੈਣਾ।
ਲੋਕੀ ਪਤਾ ਕਿੰਨਾ ਮਗਰ ਭੱਜਦੇ ਆ, ਜਿਹੜੇ ਮੁੜ ਕੇ ਦਸ ਲੀਟਰ ਥੱਲੇ ਬੱਚਾ ਲਾ ਲਾ ਵੇਚਦੇ ਆ ਨਾ, ਉਹਨਾਂ ਮਗਰ ਭਾਈ ਸੱਜਰ ਸੂਈ ਸੱਜਰ ਸੂਈ ਆ।
ਹਾਂ ਠੀਕ ਆ।
ਤੇ ਭਾਈ ਦੁੱਧ ਇਸ ਟਾਈਮ ਅੱਠ ਲੀਟਰ ਤਿਆਰ ਹੈ, ਦੋਵਾਂ ਚੌਂ ਦਿਨ ਤੱਕ ਦਸ ਲੀਟਰ ਗਾਈ ਇਹ ਵੀ ਕਰੂਗੀ।
ਓਏ ਉਹ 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 ਵੀ ਹਰਦੂ ਲਾਹਨਤੀ ਕਰਦੇ ਲੋਕ ਕਈ।
ਬਿਲਕੁਲ ਬਿਲਕੁਲ।
ਹਾਂ ਕਰਦੇ ਤੇ ਉਹ ਵੀ ਉਹੋ ਹੀ ਕੰਮ ਆ, ਵੇਚਣੀ ਤੇ ਫੇਰ ਉਹ ਉਹ ਤੋਕੜਾਂ ਦੇ ਭਾਅ ਹੀ ਹੁੰਦੀ ਆ।
ਉਹ ਵੇਚਣੀ ਹੁੰਦੀ ਹੈ ਪਰ ਲੱਖ ਦੀ ਲਾਹਨਤ ਹੈ ਇਸ ਚੀਜ਼ ਤੇ।
ਹਾਂ ਨਹੀਂ ਚਲੋ ਆਪਣੀ ਇਹ ਆ ਵੀ ਚਲੋ ਬਚੋ ਉਹਨਾਂ ਤੋਂ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹਨਾਂ ਭਰਾਵਾਂ ਨੂੰ ਵੀ ਇਹ ਬੇਨਤੀ ਆ ਵੀ ਸਾਫ ਸੁਥਰਾ ਕਰੋ, ਕੋਸ਼ਿਸ਼ ਕਰੋ ਹੌਲੀ ਹੌਲੀ ਪੂਰੀ ਸਾਫ ਸੁਥਰੀ ਨਹੀਂ ਪੈਂਦੀ ਆ।
ਜਿਹਦੇ ਮਗਰ ਭਾਜੀ ਬੱਚਾ ਹੈਗਾ ਵਾ, ਉੱਚਾ ਵਾ, ਨਿੱਕਾ ਜਿੱਦਾਂ, ਆਪਾਂ ਉਹ ਇਦਾਂ ਵੇਚਣਾ ਲਿਆ ਕੇ। ਇਹ ਨਹੀਂ ਕਦੇ ਤੱਕ ਮਹਾਰਾਜ ਕਿਰਪਾ ਕਰੇ ਕਦੀ ਇਦਾਂ ਨਹੀਂ ਕੀਤਾ, ਨਾ ਰੱਬ ਕਦੀ ਕਰਾਵੇ ਹੀ।
ਉਹ ਭਾਜੀ ਫਰਕ ਕਿਤੇ ਕਿੰਨਾ ਕੁ ਪੈਂਦਾ ਜੇ ਉਹ ਉਹ ਮਿਲੀ ਵੀ ਸਸਤੀ ਹੋਣੀ ਆ ਤੇ ਫਰਕ ਉਹ ਉੱਥੇ ਕੀ ਆਉਣਾ ਵਾ।
ਬਿਲਕੁਲ। ਹੁਣ ਆਹ ਕਿੱਦਾਂ ਦੀਆਂ ਵਹਿੜਾਂ ਵੇਖੋ ਭਾਜੀ, ਕਿੱਡੀਆਂ ਸੋਹਣੀਆਂ ਵਹਿੜਾਂ ਵਾ, ਕੋਈ ਇਹਨਾਂ 'ਚ ਕੋਈ ਸ਼ੱਕ ਨਹੀਂ ਹੈਗਾ ਵੀ ਜਾਂ ਮਾੜੀਆਂ ਕੋਈ।
ਇਹਨੇ ਹੈ ਹੀ ਸੋਹਣੀਆਂ ਸੋਹਣੀਆਂ। ਤਾਂ ਮੋਬਾਈਲ ਨੰਬਰ ਬੋਲ ਦੇ।
ਮੇਰਾ ਅਠਾਨਵੇਂ ਸੱਤ ਬਾਹਠ ਚੁਰਾਸੀ ਦੋ ਉਣਹੱਤਰ, ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਜਪੂਤਾਂ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ। ਤੇ ਵੀਰ ਨੂੰ ਫੋਨ ਕਰ ਲਿਓ, ਤਸੱਲੀ ਆਪਦੀ ਆਪ ਕਰ ਲਿਓ।
ਬਿਲਕੁਲ ਬਿਲਕੁਲ ਭਾਈ,
ਤੇ ਸਤਿ ਸ੍ਰੀ ਅਕਾਲ ਸਾਰਿਆਂ ਜਣਿਆਂ ਨੂੰ। ਤੇ ਵੀਡੀਓ ਸ਼ੇਅਰ ਕਰ ਦਿਓ ਤੇ ਕੋਲ ਆਉਂਗੇ ਤੇ ਬੰਦਾ ਦਿਲ ਖੁਸ਼ ਆ, ਤੇ ਤੁਸੀਂ ਆਪਣਾ ਵੀਰ ਨੂੰ ਮਿਲੋਗੇ ਤਾਂ ਤੁਹਾਨੂੰ ਆਪੇ ਪਤਾ ਲੱਗ ਜੂਗਾ। ਛੋਟੇ ਵੱਡੇ ਭਾਅ ਵਾਲੇ ਡੰਗਰ ਆਉਂਦੇ ਰਹਿੰਦੇ ਵੀਰ ਕੋਲ।
ਬਿਲਕੁਲ ਬਿਲਕੁਲ ਭਾਈ।